ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਅੱਜ ਖੰਨਾ ਵਿਖੇ ਦੇਸ਼ ਦੇ ਰੱਖਿਆ ਮੰਤਰੀ ਸ਼੍ਰੀ ਰਾਜਨਾਥ ਜੀ ਖੰਨਾ ਵਿੱਚ ਗੇਜਾ ਰਾਮ ਜੀ ਦੀ ਚੋਣ ਮੁਹਿੰਮ ਨੂੰ ਤੇਜ਼ ਕਰਨ ਲਈ ਪਹੁੰਚ ਰਹੇ ਹਨ। ਅਸੀਂ ਸਾਰੇ ਉਹਨਾਂ ਦਾ ਵਿਚਾਰ ਸੁਣਨ ਲਈ ਖੰਨਾ ਵਿਖੇ ਪਹੁੰਚ ਰਹੇ ਹਾਂ। ਸਾਰੇ ਹਲਕਾ ਸਾਹਨੇਵਾਲ ਤੋਂ 20 ਬੱਸਾਂ ਜਿਹੜੀਆਂ ਨੇ, ਇਹ ਉਹਨਾਂ ਦੇ ਵਿਚਾਰ ਸੁਣਨ ਲਈ ਖੰਨਾ ਵਿਖੇ ਪਹੁੰਚੇ ਨੇ।
ਜਿਸ ਤਰ੍ਹਾਂ ਜ਼ਿਲ੍ਹਾ ਪ੍ਰਧਾਨ ਅੱਜ ਗੈਰ ਹਾਜ਼ਰੀ ਨਜ਼ਰ ਆ ਰਹੀ ਹੈ, ਕਿ ਕਿਸ ਤਰ੍ਹਾਂ ਦੇਖਦੇ ਹੋ?
ਜ਼ਿਲ੍ਹਾ ਪ੍ਰਧਾਨ ਜੀ ਗੈਰ ਹਾਜ਼ਰ ਨਹੀਂ, ਜ਼ਿਲ੍ਹਾ ਪ੍ਰਧਾਨ ਜੀ ਪਹਿਲਾਂ ਉੱਥੇ ਸਵੇਰੇ ਪਹੁੰਚ ਗਏ ਨੇ ਰੈਲੀ ਵਾਲੇ ਸਥਾਨ ਤੇ, ਕਿਉਂਕਿ ਉਹਨਾਂ ਨੇ ਉੱਥੇ ਦਾ ਅਗਲਾ ਪ੍ਰਬੰਧ ਦੇਖਣਾ ਸੀ।
ਕਿੱਥੇ ਦਾ ਜੀ?
ਖੰਨੇ, ਖੰਨੇ ਦੇ।
ਅੱਜ ਲੁਧਿਆਣੇ ਵੀ ਰੈਲੀ ਹੋ ਰਹੀ ਹੈ ਜੀ।
ਔਰ ਲੁਧਿਆਣੇ ਜਿਹੜੀ ਰੈਲੀ ਹੈ, ਉਹ ਦੁਪਹਿਰ ਤੋਂ ਬਾਅਦ ਹੈਗੀ। ਉਹਨਾਂ ਨੇ ਮੁੜ ਕੇ ਉੱਥੇ ਵੀ ਜਾਣਾ, ਕਿਉਂਕਿ ਸਾਡਾ ਜਿਹੜਾ ਹਲਕਾ, ਜਿਹੜਾ ਜ਼ਿਲ੍ਹਾ ਹੈ, ਉਹ ਦੋ ਹਲਕਿਆਂ 'ਚ ਵੰਡਿਆ ਹੋਇਆ। ਇੱਕ ਲੁਧਿਆਣਾ ਸ਼ਹਿਰੀ ਦੇ ਵਿੱਚ ਪੈਂਦਾ ਉਹਨੂੰ ਤੇ ਇੱਕ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ।
ਜਿਸ ਤਰ੍ਹਾਂ ਦੇ ਲੀਡਰ ਪਹੁੰਚ ਰਹੇ ਅੱਜ ਤੇ ਕਿੰਨਾ ਕਿਹੜਾ ਅਸਰ ਪਏਗਾ, ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹਿਲਾਂ ਆ ਚੁੱਕਿਆ ਪੰਜਾਬ?
ਦੇਖੋ, ਗੱਲ ਹੈ ਵੀ ਅਸਰ ਤਾਂ ਹਰੇਕ ਬੜੇ ਲੀਡਰ ਦਾ ਜ਼ਰੂਰ ਪੈਂਦਾ ਆ। ਉਸ ਦਿਨ ਮੋਦੀ ਜੀ ਪਟਿਆਲੇ ਆਏ ਆ, ਉਸ ਚੀਜ਼ ਦਾ ਵੀ ਬਹੁਤ ਜ਼ਿਆਦਾ ਅਸਰ ਹੋਇਆ। ਹੁਣ ਅੱਜ ਰਾਜਨਾਥ ਜੀ ਇੱਥੇ ਪਹੁੰਚ ਰਹੇ, ਉਹਨਾਂ ਦਾ ਅਸਰ ਪਊਗਾ। ਅੱਜ ਦੁਪਹਿਰ ਤੋਂ ਬਾਅਦ ਸ਼੍ਰੀ ਅਮਿਤ ਸ਼ਾਹ ਜੀ ਲੁਧਿਆਣੇ ਪਹੁੰਚ ਰਹੇ ਆ। ਹਰੇਕ ਲੀਡਰ ਦਾ ਆਪਣਾ ਆਪਣਾ ਰਸੂਖ ਹੈ, ਉਹਦੇ ਮੁਤਾਬਕ ਜ਼ਰੂਰ ਫਰਕ ਪਊਗਾ।
ਜਿਸ ਤਰ੍ਹਾਂ ਮਹਿਲਾ ਵਰਕਰ ਹੈ ਜਿਹੜੇ ਜਾਂ ਮਹਿਲਾ ਮੋਰਚਾ ਦੇ ਜਿਹੜੇ, ਉਹ ਇੱਥੇ ਦਿਖਾਈ ਨਹੀਂ ਦੇ ਰਹੇ ਕਈ ਵਾਰ।
ਨਹੀਂ, ਮਹਿਲਾ ਮੋਰਚਾ ਦੀ ਜਿਹੜੀ ਡਿਊਟੀ ਹੈ, ਉਹ ਕਿਉਂਕਿ ਪਰਸੋਂ ਦਾ ਹਜੇ ਖੰਨੇ ਅਤੇ ਆਪਣੇ ਪਟਿਆਲੇ ਹੋਏ ਜਾ ਕੇ ਆਏ ਨੇ, ਐਤਕੀ ਉਹਨਾਂ ਨੂੰ ਇਹ ਜਿਹੜਾ ਵਿਧਾਨ ਸਭਾ ਜਿਹੜੀ ਹੈ ਸਾਡੀ ਸਾਹਨੇਵਾਲ ਵਾਲੇ, ਇਹਨਾਂ ਨੂੰ ਅਸੀਂ ਖੰਨੇ ਜਾਣ ਨੂੰ ਕਿਹਾ ਹੀ ਨਹੀਂ।
ਕੀ ਕਾਰਨ?
ਨਹੀਂ, ਕਾਰਨ ਕੁਛ ਨਹੀਂ, ਉਹਨਾਂ ਨੂੰ ਕਿਹਾ ਵੀ ਤੁਸੀਂ ਲੁਧਿਆਣਾ ਦੇਖਣਾ ਜੀ, ਸ਼ਾਇਦ ਇਹ ਇੱਥੇ ਜਿਹੜੀ ਵਾਰਡ ਦੇ ਵਿੱਚ ਹੈਗੇ, ਸ਼ਹਿਰ ਦੇ ਵਿੱਚ ਹੈ, ਇਹ ਕੰਪੇਨ ਚਲਾਉਣਗੇ ਉਹ ਆਪਣੇ ਡੋਰ ਟੂ ਡੋਰ, ਕਿਉਂ ਗਰਮੀ ਨੂੰ ਦੇਖਦੇ ਹੋਏ ਮਹਿਲਾ ਤੇ ਥੋੜਾ।
ਕਿੱਥੇ ਜਾ ਰਹੇ ਹੋ ਜੀ?
ਖੰਨੇ ਜੀ।
ਖੰਨਾ ਜੀ।
ਖੰਨਾ ਨਾਜ।
ਕਈ ਬੱਸਾਂ ਖਾਲੀ ਦੇਖੀਆਂ ਗਈਆਂ ਅੱਜ, ਉਹਦਾ ਕੀ?
ਨਹੀਂ, ਹਜੇ ਨਹੀਂ, ਹਜੇ ਤਾਂ ਆ ਰਹੀਆਂ ਨੇ ਜੀ।
ਟਾਈਮਿੰਗ ਨਹੀਂ ਹੈਗੀ।
ਟਾਈਮਿੰਗ ਨਹੀਂ ਹੈ।
ਗਈਆਂ ਤੁਹਾਡੀਆਂ?
ਨਹੀਂ ਗਈਆਂ ਜੀ, ਉਰੀ ਨੇ ਖੜੀਆਂ ਹਜੇ। ਜਿਵੇਂ ਕਿ ਹੁਣ ਕਨੇਚ ਤੋਂ ਨੇ ਜਿਹੜੇ, ਹੋਰ ਥਾਂ ਥਾਂ ਤੋਂ ਨੇ। ਜਿਵੇਂ ਹੁਣ ਕੁਝ ਮੁੰਡੇ ਇੱਥੋਂ ਚਲੇ ਗਏ, ਰੈਮਟ ਉਹਦੇ ਖੰਨਾ ਗੁਲਜ਼ਾਰ ਕਾਲਜ ਦੇ ਮੂਹਰੇ ਖੜੇ ਨੇ।
ਕੁਛ ਅਤਰਸਰ ਗੁਰਦੁਆਰੇ ਕੋਲ ਖੜੀਆਂ ਨੇ ਸਾਡੀਆਂ ਗੱਡੀਆਂ। ਟਾਈਮ ਦਿੱਤਾ ਹੋਇਆ ਸੀ ਅਸੀਂ ਅਰਜਨ ਦੇਵ ਗੁਰਦੁਆਰੇ ਦਾ, ਤੇ ਕੁਛ ਅਤਰਸਰ ਪਹੁੰਚ ਚੁੱਕੀਆਂ ਨੇ ਗੱਡੀਆਂ, ਚੌਂਕ ਵਿੱਚ ਖੜੀਆਂ ਨੇ ਸਾਡੀਆਂ।
पहुंच रहा है, किस तरह की रैली हुई है, क्या नाम है आपका?
सर, हमारा नाम है त्रिलोक कुमार झा और राजनाथ जी आ रहे हैं और काफ़ी बहुमत सभा की रैली है वहाँ, ठीक है जी। और बहुत अच्छी पंजाब में जो है ना, बहुत अच्छी सीटें भी आ रही है और बहुत अच्छा रिजल्ट भी है।
हाँ जी, क्या नाम है सर?
सर, मेरा नाम हीरा पाल है, मैं जिले का सेक्रेटरी हूँ भारतीय जनता पार्टी का। और जिस हिसाब से पंजाब में लोगों में उत्साह है भारतीय जनता पार्टी के प्रति कि आज देखो, प्रधानमंत्री जी आए थे 2 दिन पहले, कितनी सक्सेसफुल रैली हुई है। आज देश के रक्षा मंत्री जी आ रहे हैं खन्ना में, लोग चढ़ बढ़ के वहाँ हिस्सा ले रहे हैं। और शाम को गृह मंत्री जी आ रहे हैं लुधियाना में, वहाँ पर भी काफ़ी उत्साह के साथ लोग पहुंचे हुए हैं। इसलिए मैं कहता हूं कि पंजाब बचाना है तो भारतीय जनता पार्टी को लाना।
भारतीय जनता पार्टी जिंदाबाद। अब की बार मोदी सरकार, अब की बार 400 पार।
का लहर बहुत बढ़िया है और देखिए क्या बनता है, हम लोग लगे हुए हैं सारे कोशिश में।
जो दावा किया गया 400 पार का?
400 पार ही होगा। 400 पार अगर यहाँ पे हम 4 सीट भी निकाल देते हैं तो 400 पार ले जाएंगे।
कहाँ से 4 सीटें आएंगी?
4 सीटें हैं, लुधियाना है हमारा, फतेहगढ़ में लगे हुए हैं हम लोग, तो 3-4 जगह का तो प्लानिंग है ही है। बाकी देखिए क्या बनता है।
बहुत बड़ी विशाल रैली हो रही है अपने राजनाथ सिंह जी।
कितना उत्साह है लोगों में?
बहुत उत्साह सर हमारे।
कैसे देखते हैं फतेहगढ़ साहब की सीट को?
ये जीतते हुए निकल दिखाई दे रही है अपने को।
नारा मारते
भारतीय जनता पार्टी जिंदाबाद, भारतीय जनता पार्टी जिंदाबाद, भाई नरेंद्र मोदी।